ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਤੇਈ ਤਰੀਕ ਨੂੰ ਅ, ਸਿੰਘਪੁਰਾ ਰੋਡ ਤੇ ਤੇਰ੍ਹਵਾਂ ਵਿਸ਼ਾਲ ਜਾਗਰਣ ਹੋਣ ਜਾ ਰਿਹਾ ਸੀ, ਜੋ ਕਿ ਮੌਸਮ ਦੀ ਖਰਾਬੀ ਕਾਰਨ ਪ੍ਰਬੰਧਕਾਂ ਵੱਲੋਂ ਉਹਨੂੰ ਪੋਸਟਪੋਨ ਕੀਤਾ ਗਿਆ। ਉਹ ਜਿਹੜਾ ਅ, ਜਾਗਰਣ ਹੈ, ਅੱਠ ਨਵੰਬਰ ਨੂੰ ਉਹ ਕੀਤਾ ਜਾ ਰਿਹਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਸੀ, ਬੇਨਤੀ ਕਰਨੀ ਸੀ, ਕਿਉਂਕਿ ਇਹਦਾ ਪੋਸਟਰ ਵੀ ਰਿਲੀਜ਼ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਕੀਤਾ ਸੀ। ਤਾਂ ਇਹ ਜਿਹੜਾ ਅੱਠ ਅ, ਨਵੰਬਰ ਨੂੰ ਤੇਰ੍ਹਵਾਂ ਵਿਸ਼ਾਲ ਜਾਗਰਣ ਜਿਹੜਾ ਕਰਵਾਉਣ ਜਾ ਰਹੇ ਨੇ ਸਾਡੇ ਅ, ਛੋਟੇ ਭਰਾ ਤੇ ਇਹਨਾਂ ਦੀ ਸਮੁੱਚੀ ਟੀਮ, ਤੇ ਤੁਸੀਂ ਜ- ਸਾਰਿਆਂ ਨੇ ਜ਼ਰੂਰ ਹਮ ਹਮਾ ਕੇ ਪਹੁੰਚਣਾ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਮਾਤਾ ਦੀ ਜੀ। ਜਿਹੜਾ ਸਾਡਾ ਜਾਗਰਣ ਸੀਗਾ ਜੀ ਤੇਈ ਅਗਸਤ ਦਿਨ ਸ਼ਨੀਵਾਰ ਦਾ ਜੀ, ਜੋ ਕਿ ਪਰਸੋਂ ਨੂੰ, ਉਹ ਮੀਂਹ ਦੇ ਕਾਰਨਾਂ ਕਰਕੇ ਜੀ ਹੁਣ ਅਸੀਂ ਉਹਦੀ ਤਰੀਕ ਅੱਗੇ ਐਕਸਟੈਂਡ ਕਰਤੀ ਹੈ ਜੀ। ਹੁਣ ਉਹ ਸਾਡੇ ਜਾਗਰਣ ਦੀ ਤਰੀਕ ਅੱਠ ਨਵੰਬਰ ਦੋ ਹਜ਼ਾਰ ਪੱਚੀ ਹੈ ਜੀ। ਕਿਉਂ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ ਵੀ ਹੁਣ ਕਿੱਦਾਂ ਦੇ ਮੌਸਮ ਦੇ ਹਾਲ ਚੱਲ ਰਹੇ ਆ, ਉਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ ਜੀ। ਸਿੰਘਪੁਰਾ ਰੋਡ ਤੇ ਜੀ ਜਿਹੜਾ ਜਾਗਰਣ ਸੀਗਾ ਤੇਈ ਅਗਸਤ ਦਾ ਜੀ, ਉਹ ਹੁਣ ਅੱਠ ਨਵੰਬਰ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਜੀ।
ਜੈ ਮਾਤਾ।
ਜੈ ਮਾਤਾ ਦੀ।
ਜੈ ਮਾਤਾ।